ਇਹ ਸਾਡੀ ਸਰਕਾਰ ਹੈ, ਇਹ ਸਾਡੇ ਲੋਕ ਹੈ, ਸਾਡੇ ਭਲੇ ਲਈ ਗੱਲ ਕਰਨਗੇ। ਇਹ ਤਾਂ ਪਹਿਲਿਆਂ ਨੂੰ ਚੰਗੇ ਅਖਵਾਉਣ ਵਾਲੀ ਗੱਲ ਕੀਤੀ ਵੀ ਸੀ। ਆਮ ਹੀ ਸੁਣਦੇ ਆ, ਜਦੋਂ ਉਹ ਕਹਿੰਦੇ ਆਮ ਲੋਕਾਂ ਤੋਂ ਸੁਣਦੇ, ਇਹਨਾਂ ਨਾਲੋਂ ਤਾਂ ਪਹਿਲੇ ਹੀ ਚੰਗੇ ਸੀ, ਉਹ ਮਾਰਦੇ ਕੁੱਟਦੇ ਉਹ ਵੀ ਸੀ, ਪਰ ਸਾਨੂੰ ਡਿਬਰੂਗੜ੍ਹ ਥੋੜਾ ਭੇਜਦੇ ਸੀ। ਹੈਰਾਨੀ ਦੀ ਗੱਲ ਹੈ ਕਿ ਜਿਹੜੇ ਨੌਜਵਾਨ, ਪਿੱਛੇ ਤੁਸੀਂ ਇੱਕ ਕਹਾਣੀ ਸੁਣੀ ਹੋਣੀ ਹੈ ਕਿ ਇੱਕ ਨੌਜਵਾਨ ਨਸ਼ਿਆਂ ਦਾ ਸੇਵਨ ਕਰਦਾ, ਘਰ ਦੇ ਜਾ ਕੇ ਕਹਿੰਦੇ ਕਿ ਇਹਨੂੰ ਗ੍ਰਿਫਤਾਰ ਕਰੋ, ਇਹਦੇ ਤੇ ਪਰਚਾ ਕਰੋ, ਇਹਨੂੰ ਜੇਲ੍ਹ ਸੁੱਟੋ। ਮਾਪੇ ਕਹਿੰਦੇ ਅਸੀਂ ਤੰਗ ਹੈ, ਸਰਕਾਰ ਨੇ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਜੇ ਉਹ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਨਸ਼ੇ ਛੱਡੇ, ਸਿੰਘ ਸੱਜ ਗਿਆ, ਗੁਰੂ ਵਾਲਾ ਬਣ ਗਿਆ, ਉਹਦੇ ਤੇ ਝੂਠਾ ਝੂਠਾ ਕੇਸ ਪਾ ਕੇ ਤੇ ਜੇਲ੍ਹ ਵਿੱਚ ਸੁੱਟਤਾ। ਤੁਸੀਂ ਕੀ ਆਸ ਰੱਖ ਸਕਦੇ ਹੋ ਉਹਨਾਂ ਸਰਕਾਰਾਂ ਤੋਂ ਕਿ ਜੇ ਨਸ਼ੇ ਵੇਚਣ ਵਾਲਿਆਂ ਨੂੰ, ਨਸ਼ੇ ਦੇ ਤਸਕਰ ਖੁੱਲੇ ਆਮ ਫਿਰ ਰਹੇ ਹੈ ਸਾਧ ਸੰਗਤ, ਤੇ ਪਰ ਜਿਹੜੇ ਅੰਮ੍ਰਿਤ ਸੰਚਾਰ ਕਰ ਰਹੇ ਆ, ਗੁਰੂ ਦੀ ਗੱਲ ਕਰ ਰਹੇ ਆ, ਉਹਨਾਂ ਲਈ ਆ ਝੂਠੇ ਕੇਸ ਪਾ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਮੈਂ ਤਾਂ ਜਿੰਨੇ ਵੀ ਸੰਤ ਮਹਾਂਪੁਰਖ ਹੈ, ਜਿੰਨੇ ਵੀ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਉਹ ਮਹਾਂਪੁਰਖਾਂ ਦੇ ਬੋਲ, ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਬੋਲ ਹੈ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਗਿਣਦਾ, ਜਿਸ ਬੰਦੇ ਦੀ ਜ਼ਮੀਰ ਮਰ ਜਾਵੇ ਯਕੀਨਨ ਮੌਤ ਹੋ ਜਾਂਦੀ ਹੈ। ਸਾਡੇ ਕੁਝ ਭਰਾਵਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਏ, ਜਿਹੜੇ ਅੱਜ ਵੀ ਉਹਨਾਂ ਲੋਕਾਂ ਦੇ ਤਲਵੇ ਚੱਟਦੇ ਫਿਰਦੇ ਆ ਜਿਹੜੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਢਾ ਰਹੇ ਆ। ਤੇ ਅਸੀਂ ਜਿੰਨੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ, ਉੱਠੋ, ਉਪਰਾਲਾ ਕਰੋ, ਤਹੱਈਆ ਕਰੋ। ਸਾਧ ਸੰਗਤ ਜੀ, ਇਸ ਮੋਰਚੇ ਦਾ ਹਿੱਸਾ ਬਣੀਏ ਤੇ ਜਿਵੇਂ ਵੀ ਆਗੂ ਸਾਹਿਬਾਨ ਸਾਨੂੰ ਦੱਸਦੇ ਆ, ਮੈਸੇਜ ਆਉਂਦੇ ਆ, ਵੱਡੇ ਇਕੱਠਾਂ ਦੇ ਵਿੱਚ ਪਹੁੰਚੀਏ, ਸਿੰਘ ਸਾਹਿਬਾਨਾਂ ਨੂੰ ਮਿਲਿਆ ਜਾਵੇ, ਆਪੋ ਆਪਣੇ ਇਲਾਕੇ ਦੇ ਐਮ ਐਲ ਏ, ਕਿਉਂਕਿ ਸਰਕਾਰਾਂ ਅੱਗੇ ਐਮਪੀ ਇਲੈਕਸ਼ਨ ਆ ਰਹੇ ਆ। ਸਾਧ ਸੰਗਤ, ਇਹ ਵੋਟਾਂ ਨਾਲ ਬਣਿਆ ਹੋਏ ਲੋਕ ਇੱਥੇ ਤੇ ਉਹ ਲੋਕ ਵੀ ਨਹੀਂ ਰਹੇ ਸਿੱਖਾਂ ਦੇ ਜ਼ੁਲਮ ਕਰਨ ਵਾਲੇ, ਜਿਨ੍ਹਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਛਿਪਦਾ ਸੀ, ਉਹ ਵੀ ਚਲੇ ਗਏ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ। ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਮਾਰਿਆ ਕਦੇ ਵੀ ਮੁੱਕਦੇ ਨਾ, ਐਡੀ ਲੰਬੀ ਹੈ ਸਾਡੀ ਕਤਾਰ ਲੋਕੋ। ਅੰਗਰੇਜ਼ ਕਿੱਥੇ ਹੈ? ਜਿਹੜੇ ਕਹਿੰਦੇ ਸੀ ਸਾਡਾ ਰਾਜ ਲੰਬਾ ਸਮਾਂ ਚੱਲੇਗਾ, ਕਿੱਥੇ ਹੈ? ਪੰਜ ਸਾਲ ਆਏ ਤੇ ਗਏ। ਪਰ ਮੈਂ ਬੇਨਤੀ ਕਰਾਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਤੁਸੀਂ ਆਪਣੇ ਜ਼ਮੀਰਾਂ ਨੂੰ ਜਗਾਓ, ਐਮਐਲਏ ਨੂੰ ਤਾਂ ਪੁੱਛ ਸਕਦੇ ਹੋ, ਜਿਵੇਂ ਤੁਹਾਨੂੰ ਬਾਨਵਿਆਂ ਨੂੰ ਲੋਕਾਂ ਨੇ ਜਿਤਾ ਕੇ ਪਹੁੰਚਾਇਆ, ਜੇ ਤੁਸੀਂ ਸਾਡੇ ਬਾਰੇ, ਸਾਡੀ ਨੌਜਵਾਨੀ ਬਾਰੇ ਨਹੀਂ ਸੋਚੋਗੇ, ਨੌਜਵਾਨੀ ਦਾ ਘਾਣ ਕਰੋਗੇ ਤੇ ਸਮਾਂ ਕੋਈ ਦੂਰ ਨਹੀਂ, ਸਮਾਂ ਨੇੜੇ ਹੈ। ਤੇ ਸਾਧ ਸੰਗਤ, ਜਦੋਂ ਤੁਸੀਂ ਐਮਐਲਏ ਉਹਨਾਂ ਨੂੰ ਕਹੋਗੇ ਤੇ ਉਹ ਆਪੇ ਪੰਜਾਬ ਦਾ ਮੁੱਖ ਮੰਤਰੀ, ਜਿਹੜੀ ਪੰਜਾਬ ਦੀ ਇਹ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਪਰ ਇੱਕ ਗੱਲ ਇਤਿਹਾਸ ਸਾਹਮਣੇ ਹੈ ਕਿ ਇੱਥੇ ਮੀਰ ਮੰਨੂ ਵਰਗੇ ਆਏ, ਜ਼ਕਰੀਏ ਵਰਗੇ ਆਏ ਤੇ ਕਿੰਨੇ ਕਿੰਨੇ ਸਿੱਖਾਂ ਨੂੰ ਸ਼ਹੀਦ ਕਰਨਾ, ਸਿੱਖ ਬੀਬੀਆਂ ਦੇ ਗਲਾਂ ਦੇ ਵਿੱਚ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾ ਦੇਣੇ, ਤੇ ਸਿੱਖ ਬੀਬੀਆਂ ਨੇ ਇੱਕ ਗੀਤ ਨੂੰ ਜਨਮ ਦਿੱਤਾ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਸਮੇਂ ਦੀਆਂ ਸਰਕਾਰਾਂ ਨੂੰ ਭੁਲੇਖਾ ਏ, ਸਿੱਖ ਕਿਤੇ ਦਬ ਜਾਣਗੇ, ਸਾਧ ਸੰਗਤ ਕਿਤੇ ਇਹਨਾਂ ਤੇ ਝੂਠੇ ਕੇਸ ਪਾ ਕੇ ਇਹ ਨੌਜਵਾਨਾਂ ਨੂੰ ਡਰਾ ਲੈਣਗੇ, ਧਮਕਾ ਲੈਣਗੇ। ਕਿੰਨੀਆਂ ਸਰਕਾਰਾਂ ਆਈਆਂ, ਸਾਧ ਸੰਗਤ ਕੌਮ ਅੱਜ ਵੀ ਦੇਖੋ ਜਿਹੜੇ ਜੁਝਾਰੂ ਸਿੰਘ ਹੈ ਚੜ੍ਹਦੀ ਕਲਾ ਦੇ ਵਿੱਚ ਹੈ। ਸਾਧ ਸੰਗਤ, ਇਹ ਪੰਥ ਕਲਗੀਆਂ ਵਾਲੇ ਨੇ ਸਾਜਿਆ ਏ, ਸਰਕਾਰਾਂ ਇਹਨਾਂ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਮੁੱਕ ਜਾਂਦੀਆਂ ਏ, ਪਰ ਇਹ ਕੌਮ ਨਹੀਂ ਮੁੱਕਣ ਵਾਲੀ। ਇਸ ਕਰਕੇ ਆਪਣਾ ਫਰਜ਼ ਹੈ ਕਿ ਆਪਾਂ ਵੀ ਜਿੰਨਾ ਵੀ ਹੋ ਸਕਦਾ, ਤੁਸੀਂ ਇੱਥੇ ਹਾਜ਼ਰੀਆਂ ਲਵਾ ਰਹੇ ਹੋ ਲੰਬੇ ਸਮੇਂ ਤੋਂ, ਸੰਤ ਗਿਆਨੀ ਰਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਭਾਈ ਪਰਮਜੀਤ ਸਿੰਘ ਜੀ ਅਕਾਲੀ, ਹੋਰ ਵੀ ਗੁਰਮੁਖ ਪਿਆਰੇ ਲੰਬੇ ਸਮੇਂ ਤੋਂ ਇਸ ਮੋਰਚੇ ਦੀ ਜਦੋਂ ਦੀ ਸ਼ੁਰੂਆਤ ਹੋਈ ਹੈ ਸਹਿਯੋਗ ਕਰ ਰਹੇ ਆ ਪਰਿਵਾਰਾਂ ਦੇ ਨਾਲ। ਤੇ ਸਾਧ ਸੰਗਤ, ਅੱਜ ਵੀ ਸ਼੍ਰੀਮਾਨ ਸੰਤ ਬਾਬਾ ਅਮੀਰ ਸਿੰਘ ਜੀ ਜਵੱਦੀ ਟਕਸਾਲ ਵਾਲੇ ਮਹਾਂਪੁਰਖ, ਉਹ ਵੀ ਆਪਣੇ ਸਾਰੇ ਜਥੇ ਦੇ ਸਮੇਤ ਪਹੁੰਚੇ ਹੈ। ਤੇ ਸਾਧ ਸੰਗਤ ਜੀ, ਸਾਡੇ ਫਿਰੋਜ਼ਪੁਰ ਦੇ ਮਮਦੋਟ ਦੇ ਇਲਾਕੇ ਦੇ ਵਿੱਚੋਂ ਵੀ ਕੁਝ ਸਿੰਘ ਪਹੁੰਚੇ ਹੈ। ਆਪਾਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਜ਼ਮੀਰਾਂ ਨੂੰ ਜਗਾਈਏ, ਮੋਰਚੇ ਦਾ ਹਿੱਸਾ ਬਣੀਏ ਤੇ ਜਦੋਂ ਵੀ ਇੱਥੋਂ ਸਾਨੂੰ ਪੰਥਕ ਹੋਕਾ ਆਉਂਦਾ, ਆਵਾਜ਼ ਜਾਂਦੀ ਹੈ, ਤੇ ਸਾਡਾ ਫਰਜ਼ ਹੈ ਕਿ ਅਸੀਂ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ ਤੇ ਆਪੋ ਆਪਣੇ ਤਰੀਕਿਆਂ ਦੇ ਰਾਹੀਂ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਈਏ। ਜਿੰਨੇ ਵੀ ਸੰਤ ਮਹਾਂਪੁਰਖ ਹੈ, ਸਰਕਾਰ ਵੀ ਆਪਣੀ ਬਣਾਈ ਹੋਈ ਹੈ ਲੋਕਾਂ ਦੀ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ, ਆਪੋ ਆਪਣੇ ਤਰੀਕਿਆਂ ਦੇ ਨਾਲ ਸਰਕਾਰਾਂ ਤੱਕ ਗੱਲ ਪਹੁੰਚਾਈ ਜਾਏ। ਜੇ ਤੁਸੀਂ ਇਸੇ ਤਰ੍ਹਾਂ ਨੌਜਵਾਨਾਂ ਤੇ ਜ਼ੁਲਮ ਢਾਉਂਦੇ ਰਹੇ ਤੇ ਫਿਰ ਦੇਖ ਲਓ ਜੋ ਪਹਿਲੀਆਂ ਸਰਕਾਰਾਂ ਦਾ ਹਾਲ ਹੋਇਆ ਏ ਉਹੀ ਹਾਲ ਤੁਹਾਡਾ ਹੋਵੇਗਾ। ਤੇ ਜਿੰਨੇ ਵੀ ਗੁਰਮੁਖ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਹੈ, ਉਹਨਾਂ ਅੱਗੇ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਅੱਗੇ ਸਿਰ ਝੁਕਦਾ ਏ।
ਤੇ ਆਓ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।